ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਸਿੱਖਾਂਗੇ ਕਿ ਜਿਹੜੀ ਆਪਾਂ ਚਾਕਾਂ ਦੇ ਉੱਤੇ ਗੁੰਮ ਲੈਸ ਲਗਾਉਂਦੇ ਹਾਂ, ਉਹ ਕਿਸ ਤਰ੍ਹਾਂ ਲਗਾਉਂਦੇ ਹਾਂ। ਸਭ ਤੋਂ ਪਹਿਲਾਂ ਕਿ ਆਪਾਂ ਉਹਦਾ ਸੈਂਟਰ ਕੱਢ ਲੈਣਾ ਹੈ ਕਮੀਜ਼ ਦਾ। Then ਆਪਾਂ ਕੀ ਕਰਨਾ ਹੈ, ਜਿੰਨੀ ਆਪਣਾ ਹੈਗਾ ਹੈ ਘੇਰਾ, ਜਿੰਨਾ ਵੀ ਆਪਣਾ ਰੱਖਣਾ ਹੈ, ਉਹਦੇ ਅਕੋਰਡਿੰਗ ਜਿਹੜੀ ਮਾਰਕਿੰਗ ਕਰ ਲੈਣੀ ਹੈ। ਆਪਣਾ ਜਿੱਦਾਂ ਤਿਆਰ ਘੇਰਾ ਹੈਗਾ ਹੈ, ਉਹ ਹੈਗਾ ਹੈ 21 ਇੰਚ ਤੇ ਉਹਦਾ ਹਾਫ ਹੋਏਗਾ 10.5। ਆਪਾਂ ਸੈਂਟਰ ਤੋਂ ਮਾਰਕ ਲੈਣਾ ਹੈ, 10.5 ਮਾਰਕ ਕਰ ਲੈਣਾ ਹੈ। ਇੱਦਾਂ ਹੀ ਆਪਾਂ ਮਾਰਕਿੰਗ ਲਗਾ ਕੇ then ਆਪਾਂ ਕੀ ਕਰਨਾ ਹੈ, ਸਟ੍ਰੇਟ ਲਾਈਨ ਡਰਾ ਕਰ ਲੈਣੀ ਹੈ ਪੂਰੀ ਚਾਕ ਤੇ। ਐਵੇਂ ਹੀ ਆਪਾਂ ਚਾਰੋਂ ਤਰਫ ਜਿਹੜੇ ਆ ਚਾਰੇ ਚਾਕਾਂ ਤੇ ਮਾਰਕਿੰਗ ਕਰ ਲੈਣੀ ਆ। ਇਸ ਤੋਂ ਬਾਅਦ ਹੁਣ ਆਪਾਂ ਦੇਖਦੇ ਹਾਂ ਕਿ ਕਿਵੇਂ ਆਪਾਂ ਜਿਹੜੀ ਲੇਸ ਹੈ ਉਹ ਲਗਾਉਣੀ ਹੈ। ਹੁਣ ਆਪਾਂ ਕੀ ਕਰਨਾ ਹੈ ਦੋਸਤੋ, ਜਿਹੜੀ ਵੀ ਲੈਸ ਆਪਾਂ ਲਗਾਣੀ ਹੈ ਉਸ ਨੂੰ ਪੁੱਠਾ ਲੈਣਾ ਹੈ ਤੇ ਆਪਾਂ ਇੱਦਾਂ ਜਿਹੜੀ ਮਾਰਕਿੰਗ ਕੀਤੀ ਸੀ ਇਹਦੇ ਉੱਤੇ ਐਵੇਂ ਕਿਨਾਰੇ ਕਿਨਾਰੇ ਤੇ ਆਪਾਂ ਸੀਨ ਲਗਾ ਦੇਣੀ ਹੈ, ਠੀਕ ਹੈ। ਪੂਰੀ ਜਿਹੜੀ ਹੈਗੀ ਹੈ ਲੇਸ, ਇਹਦੇ ਉੱਪਰ ਆਪਾਂ ਐਵੇਂ ਹੀ ਸੀਨ ਲਗਾਉਣੀ ਹੈ। ਧਿਆਨ ਰੱਖਣਾ ਕਿ ਜਿਹੜੀ ਆਪਣੀ ਲੈਸ ਉਹ ਪੁੱਠੀ ਹੋਣੀ ਚਾਹੀਦੀ ਤੇ ਅੰਦਰ ਵਾਲੀ ਸਾਈਡ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਦੇਖੋ ਫਰੈਂਡਸ, ਇੱਦਾਂ ਆਪਾਂ ਜਿਹੜੀ ਲੈਸ ਉਹ ਲਗਾ ਦਿੱਤੀ ਹੋਈ ਹੈ, ਆਪਾਂ ਇੱਦਾਂ ਨਾਲ ਨਾਲ ਸਟਿਚ ਲਗਾਇਆ। ਹੁਣ ਆਪਾਂ ਕੀ ਕਰਾਂਗੇ, ਇਸ ਨੂੰ ਇੱਦਾਂ ਫੜਾਂਗੇ, ਐਵੇਂ ਫੋਲਡ ਕਰਾਂਗੇ ਤੇ ਜਿਹੜਾ ਆਪਣਾ ਆਹ ਵਾਲਾ ਸਟਿਚ ਹੈ ਨਾ ਦਿਸ ਰਿਹਾ ਆਪਾਂ ਨੂੰ, ਐਵੇਂ ਕਰਕੇ ਹੁਣ ਇਸ ਸਟਿਚ ਦੇ ਉੱਪਰ ਉੱਪਰ ਹੀ ਜਿਹੜੀ ਆਪਾਂ ਫਿਰ ਸੀਨ ਲਗਾ ਦਾਂਗੇ ਇੱਕ। ਜਿਹੜਾ ਸਟਿਚ ਪਹਿਲਾਂ ਲਗਾਇਆ ਸੀ, ਇਸ ਸਟਿਚ ਦੇ ਉੱਪਰ ਹੀ ਜਿਹੜੀ ਸੀਨ ਉਹ ਸਾਰੀ ਲੱਗੇਗੀ, ਠੀਕ ਹੈ। ਦੇਖੋ ਫਰੈਂਡਸ, ਆਪਾਂ ਸੀਨ ਜਿਹੜੀ ਆ ਲਗਾ ਚੁੱਕੇ ਹੋਏ ਹਾਂ। ਸੀਨ ਨੂੰ ਲਗਾਉਣ ਤੋਂ ਬਾਅਦ ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਆਪਣੀ ਜਿਹੜੀ ਇਹ ਲੈਸ ਹੈ ਉਹ ਬਾਹਰ ਨਿਕਲ ਗਈ ਹੈ ਚਾਕ ਤੇ। ਹੁਣ ਆਪਾਂ ਕੀ ਕਰਾਂਗੇ, ਇੱਥੇ ਪ੍ਰੈਸ ਕਰ ਦਾਂਗੇ ਤੇ then ਇੱਧਰ ਆਪਾਂ ਬੈਕ ਸਾਈਡ ਤੇ ਤਰਪਾਈ ਕਰ ਲਾਂਗੇ। I hope ਤੁਹਾਨੂੰ ਵੀਡੀਓ ਬਹੁਤ ਪਸੰਦ ਆਈ ਹੋਵੇਗੀ। ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ।